ਬਿਨਾ ਮੇਰੀ ਅੰਦਰ ਨਹੀਂ ਠਰਦੀ। ਹਾਏ ਪੁੱਤ, ਮੇਰਾ ਪੁੱਤ ਦੇਸ਼ ਲਈ ਵੀ ਸ਼ਹੀਦ ਹੋ ਗਿਆ। ਪੁੱਤ ਮਾਣ ਵੀ ਕਰਦੀ ਆ, ਪਰ ਘਰ ਖਾਲੀ ਹੋ ਗਿਆ ਪੁੱਤ ਬਿਨਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਸਾਡੇ ਲੀਡਰ ਆਜ਼ਾਦੀ ਦਿਵਸ ਮਨਾਉਂਦੇ ਹਨ, ਸਾਡੇ ਲੀਡਰ ਤਿਰੰਗੇ ਨੂੰ ਸਲੂਟ ਮਾਰਦੇ ਹਨ, ਸਾਡੇ ਲੀਡਰ ਫੁੱਲਾਂ ਵਾਲੀਆਂ ਗੱਡੀਆਂ ਨਾਲ ਗਰਾਊਂਡ ਸਜਾਉਂਦੇ ਹਨ, ਪਰ ਸਾਡੇ ਲੀਡਰਾਂ ਨੂੰ ਅਗਨੀਵੀਰ ਆਕਾਸ਼ਦੀਪ ਸਿੰਘ ਦੀਆਂ ਰੁਲ ਰਹੀਆਂ ਅਸਥੀਆਂ ਦਿਖਾਈ ਨਹੀਂ ਦਿੰਦੀਆਂ। ਉਸ ਦੇ ਮਾਪਿਆਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਦੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਉਹ ਅਸਥੀਆਂ ਜਲ ਪ੍ਰਵਾਹ ਨਹੀਂ ਕਰਨਗੇ। ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਆਕਾਸ਼ਦੀਪ ਦੇ ਮਾਪਿਆਂ ਦਾ ਸਿਰ ਆਕਾਸ਼ਦੀਪ ਨੇ ਉੱਚਾ ਕਰਕੇ ਗਿਆ, ਉੱਥੇ ਹਰ ਦੇਸ਼ ਵਾਸੀ ਨੂੰ ਉਸ ਦੇ ਸਿਰ ਤੇ ਉਸ ਦੀ ਸ਼ਹਾਦਤ ਲਈ ਚੁੱਕਿਆ ਇਹ ਕਦਮ ਤੇ ਮਾਣ ਹੈ, ਪਰ ਸਾਡੀਆਂ ਸਰਕਾਰਾਂ ਨੇ ਉਸ ਦੀ ਸ਼ਹਾਦਤ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ। ਇਸ ਦਾ ਅਫਸੋਸ ਪੂਰੇ ਦੇਸ਼ ਵਾਸੀਆਂ ਨੂੰ ਹੈ। ਮਾਪੇ ਕਹਿੰਦੇ ਹਨ ਕਿ ਸਾਨੂੰ ਬਹੁਤ ਆਸ ਸੀ ਕਿ ਉਸ ਦੀ ਅੰਤਿਮ ਅਰਦਾਸ ਤੇ ਕੋਈ ਐਲਾਨ ਕਰਕੇ ਜਾਣਗੇ। ਬਹੁਤ ਸਾਰੇ ਨੁਮਾਇੰਦੇ ਆਏ, ਆਮ ਪਾਰਟੀ ਦੇ ਨੁਮਾਇੰਦੇ ਵੀ ਆਏ, ਪਰ ਮੱਥਾ ਟੇਕ ਕੇ ਵਾਪਸ ਚਲੇ ਗਏ ਕਿ ਸਾਨੂੰ ਕੋਈ ਐਲਾਨ ਨਾ ਕਰਨਾ ਪਵੇ। ਸਾਨੂੰ ਬਹੁਤ ਅਫਸੋਸ ਹੁੰਦਾ ਹੈ ਕਿ ਸਾਡੇ ਪੁੱਤ ਨੇ ਇੰਨੀ ਛੋਟੀ ਉਮਰੇ ਆਪਣੀ ਸ਼ਹਾਦਤ ਦੇ ਕੇ ਦੇਸ਼ ਦਾ ਸਿਰ ਉੱਚਾ ਕੀਤਾ, ਪਰ ਇਹਨਾਂ ਸਰਕਾਰਾਂ ਨੂੰ ਕੋਈ ਸ਼ਰਮ ਨਹੀਂ ਆਈ। ਇਹ ਜਿਹੜੇ ਨਸ਼ਾ ਕਰਕੇ ਮੁੱਕਦੇ ਹਨ, ਉਹਨਾਂ ਦੇ ਘਰ ਜਾਣ ਲਈ ਦੋ ਮਿੰਟ ਨਹੀਂ ਲਗਾਉਂਦੇ, ਜਦ ਕਿ ਆਕਾਸ਼ਦੀਪ ਸਿੰਘ ਨੇ ਦੇਸ਼ ਲਈ ਜਾਨ ਵਾਰ ਦਿੱਤੀ, ਉਹਦੇ ਲਈ ਸਰਕਾਰਾਂ ਕੋਲ ਟਾਈਮ ਨਹੀਂ। ਕੀ ਸਰਕਾਰਾਂ ਦੇ ਅਜਿਹੇ ਰਵੱਈਏ ਨੂੰ ਦੇਖ ਕੇ ਮਾਵਾਂ ਆਪਣੇ ਪੁੱਤਾਂ ਨੂੰ ਫੌਜ ਵਿੱਚ ਭਰਤੀ ਹੋਣ ਲਈ ਭੇਜਣਗੀਆਂ? ਬਿਲਕੁਲ ਨਹੀਂ ਭੇਜਣਗੀਆਂ। ਅਗਨੀਵੀਰ ਦੇ ਨਾਲ ਨਾਲ ਵੀਹ ਪੱਚੀ ਮੁੰਡੇ ਹੁਣ ਆਕਾਸ਼ਦੀਪ ਅਗਨੀਵੀਰ ਦੇ ਘਰ ਵਿੱਚ ਉਸ ਦਿਨ ਤੋਂ ਰਹਿ ਰਹੇ ਹਨ। ਉਹ ਆਕਾਸ਼ਦੀਪ ਦੇ ਮਾਤਾ ਜੀ ਦੀ ਲਗਾਤਾਰ ਸੇਵਾ ਕਰ ਰਹੇ ਹਨ ਅਤੇ ਮਾਤਾ ਜੀ ਨੂੰ ਪੁੱਛਦੇ ਹਨ ਕਿ ਹੁਣ ਉਹ ਕੀ ਕਰਨ। ਮਾਤਾ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਉਹ ਕੁਝ ਵੀ ਨਹੀਂ ਕਹਿ ਸਕਦੇ, ਪਰ ਉਹ ਇਹ ਜ਼ਰੂਰ ਕਹਿੰਦੇ ਹਨ ਕਿ ਅਗਨੀਵੀਰ ਸਕੀਮ ਬੰਦ ਕਰਕੇ ਰੈਗੂਲਰ ਭਰਤੀ ਕਰਨੀ ਚਾਹੀਦੀ ਹੈ, ਤਾਂ ਜੋ ਜਿਵੇਂ ਅਸੀਂ ਇਨਸਾਫ ਲਈ ਰੁਲ ਰਹੇ ਹਾਂ, ਕੋਈ ਹੋਰ ਮਾਂ ਆਪਣੇ ਪੁੱਤ ਦੇ ਇਨਸਾਫ ਲਈ ਨਾ ਰੁਲੇ।
AgniveerAakashdeep Singh ਦੇ ਮਾਪੇ ਕਹਿੰਦੇ ਹਨ, ਸਾਨੂੰ ਕਿਸੇ ਪੈਸੇ ਜਾਂ ਕਿਸੇ ਹੋਰ ਚੀਜ਼ ਦਾ ਲਾਲਚ ਨਹੀਂ, ਪਰਮਾਤਮਾ ਦਾ ਦਿੱਤਾ ਸਭ ਕੁਝ ਹੈ ਸਾਡੇ ਕੋਲ। ਅਸੀਂ ਆਪਣੇ ਬੱਚੇ ਨੂੰ ਚੰਗੇ ਸੰਸਕਾਰ ਦਿੱਤੇ। ਸਾਨੂੰ ਇਹ ਅਫਸੋਸ ਹੈ ਕਿ ਸਾਡੇ ਬੱਚੇ ਦੀ ਕੁਰਬਾਨੀ ਨੂੰ ਲੋਕ ਤਾਂ ਮੰਨਦੇ ਹਨ, ਪਰ ਸਰਕਾਰਾਂ ਨਹੀਂ। ਆਕਾਸ਼ਦੀਪ ਦੇ ਮਾਤਾ ਜੀ ਕਹਿੰਦੇ ਹਨ ਕਿ ਉਹ ਸੱਤਵੀਂ ਜਮਾਤ ਤੋਂ ਮਿਹਨਤ ਕਰ ਰਿਹਾ ਸੀ। ਸਾਈਕਲ ਤੇ ਜਾਣਾ, ਸਾਈਕਲ ਤੇ ਆਉਣਾ, ਬਹੁਤ ਮਿਹਨਤ ਕੀਤੀ ਉਸਨੇ ਭਰਤੀ ਹੋਣ ਲਈ। ਆਪਣੇ ਸਰੀਰ ਤੇ ਜ਼ਖਮਾਂ ਦੀ ਪਰਵਾਹ ਨਾ ਕੀਤੀ। ਮਾਂ ਰੋ ਰੋ ਦੱਸਦੀ ਹੈ ਕਿ ਮੇਰੇ ਪੁੱਤ ਨੇ ਇੰਨੀ ਮਿਹਨਤ ਕੀਤੀ, ਸਰਕਾਰਾਂ ਤੋਂ ਮੁੱਲ ਨਹੀਂ ਪਾਇਆ ਜਾ ਰਿਹਾ ਉਸ ਮਿਹਨਤ ਦਾ। ਸਰਕਾਰਾਂ ਨੇ ਇਹ ਗੱਲ ਕਹਿ ਕੇ ਪੱਲਾ ਝਾੜ ਲਿਆ ਕਿ ਰਿਪੋਰਟ ਆਵੇਗੀ ਤਾਂ ਹੀ ਅਸੀਂ ਆਕਾਸ਼ਦੀਪ ਨੂੰ ਸ਼ਹੀਦੀ ਦਾ ਦਰਜਾ ਦੇਵਾਂਗੇ। ਮਾਂ ਰੋ ਰੋ ਦੱਸਦੀ ਹੈ ਕਿ ਮੇਰਾ ਪੁੱਤ ਤਾਂ ਸਤਾਈ ਮਈ ਨੂੰ ਹੀ ਮੇਰੇ ਨਾਲੋਂ ਵਿਛੜ ਗਿਆ ਸੀ, ਜਦੋਂ ਉਹ ਘਰੋਂ ਗਿਆ ਸੀ। ਜਦ ਚੰਗੇ ਕੰਮਾਂ ਲਈ ਵੀ ਸਰਕਾਰਾਂ ਦੀਆਂ ਮਿੰਨਤਾਂ ਕਰਨੀਆਂ ਪੈਣ, ਧਰਨੇ ਦੇਣੇ ਪੈਣ, ਤਾਂ ਉਸ ਦੇਸ਼ ਦਾ ਕੀ ਹੋ ਸਕਦਾ ਹੈ? ਉਹ ਗੱਲਾਂ ਜੋ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚ ਰਹੀਆਂ ਹਨ, ਪਰ ਫਿਰ ਵੀ ਸਰਕਾਰਾਂ ਖਾਮੋਸ਼ ਬੈਠੀਆਂ ਹਨ। ਪਤਾ ਨਹੀਂ ਕਿੰਨੇ ਕੁ ਨੁਮਾਇੰਦੇ ਮੀਡੀਆ ਤੋਂ ਲੁਕੇ ਬੈਠੇ ਹਨ, ਜਿਨ੍ਹਾਂ ਬਾਰੇ ਲੋਕਾਂ ਤੱਕ ਆਵਾਜ਼ ਨਹੀਂ ਪਹੁੰਚਦੀ। ਜਿਸ ਦਿਨ ਤੋਂ ਆਕਾਸ਼ਦੀਪ ਸਿੰਘ ਦੀ ਮੌਤ ਦੀ ਖਬਰ ਆਈ, ਉਸ ਦੀ ਡੈੱਡ ਬੋਡੀ ਘਰ ਪਹੁੰਚੀ, ਉਸ ਦੀ ਮਾਂ ਉਸ ਦਿਨ ਤੋਂ ਮਿੰਨਤਾਂ ਕਰਦੀ, ਝੋਲੀਆਂ ਅੱਡਦੀ ਕਿ ਮੇਰੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਓ। ਪਰ ਜਿਹਦਾ ਪੁੱਤ ਗਿਆ, ਉਹਨੂੰ ਪੁੱਛ ਕੇ ਦੇਖੋ ਉਹਦੇ ਦਿਲ ਤੇ ਕੀ ਬੀਤਦੀ ਹੈ। ਉਸ ਦੀ ਰਿਸ਼ਤੇਦਾਰ ਕਹਿੰਦੀ ਹੈ ਕਿ ਸਾਡੇ ਜਿਹੀਆਂ ਅਨੇਕਾਂ ਮਾਵਾਂ ਇਸ ਮੁਸ਼ਕਲ ਵਿੱਚ ਹਨ ਕਿ ਉਹ ਆਪਣੇ ਬੱਚਿਆਂ ਨੂੰ ਕੀ ਕਹਿਣ, ਕਿਵੇਂ ਉਹਨਾਂ ਨੂੰ ਭੇਜਣਗੀਆਂ, ਕੀ ਉਹਨਾਂ ਦਾ ਫੌਜ ਵਿੱਚ ਭਰਤੀ ਹੋਣਾ ਸਹੀ ਹੋਵੇਗਾ? ਉਹ ਕਹਿੰਦੇ ਹਨ, ਇਹਨਾਂ ਹਾਲਾਤਾਂ ਨੂੰ ਦੇਖ ਕੇ ਅਸੀਂ ਵੀ ਡਰੇ ਹੋਏ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਜਵਾਬ ਦੇਈਏ। ਮੈਂ ਉਸ ਨੂੰ ਢਿੱਡੋਂ ਤਾਂ ਨਹੀਂ ਜੰਮਿਆ, ਪਰ ਇਹ ਬੱਚੇ ਤੇ ਸਾਰੀਆਂ ਮਾਵਾਂ ਇਸ ਮਾਂ ਨਾਲ ਖੜ੍ਹੇ ਹਨ। ਜਦ ਤੱਕ ਸਾਡੇ ਬੱਚੇ ਨੂੰ ਇਨਸਾਫ ਨਹੀਂ ਮਿਲਦਾ, ਅਗਨੀਵੀਰ ਸਕੀਮ ਬੰਦ ਕਰਕੇ ਰੈਗੂਲਰ ਭਰਤੀ ਨਹੀਂ ਕੀਤੀ ਜਾਂਦੀ, ਅਸੀਂ ਆਪਣੇ ਬੱਚਿਆਂ ਨੂੰ ਫੌਜ ਵਿੱਚ ਭਰਤੀ ਲਈ ਨਹੀਂ ਭੇਜਾਂਗੇ। ਅਸੀਂ ਅਖੀਰ ਵਿੱਚ ਸਰਕਾਰਾਂ ਨੂੰ ਫਿਰ ਅਪੀਲ ਕਰਦੇ ਹਾਂ ਕਿ ਅਗਨੀਵੀਰ ਸਕੀਮ ਬੰਦ ਕਰਕੇ ਰੈਗੂਲਰ ਭਰਤੀ ਕੀਤੀ ਜਾਵੇ ਤੇ ਆਕਾਸ਼ਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਤਾਂ ਜੋ ਉਹਨਾਂ ਦਾ ਪਰਿਵਾਰ ਉਹਨਾਂ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕਰਕੇ ਅੰਤਮ ਰਸਮਾਂ ਕਰ ਸਕਣ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ। ਜੇ ਸਾਡਾ ਚੈਨਲ ਤੁਹਾਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।